ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ ਹੈ ਕੇਜਰੀਵਾਲ ਨੇ ਪੂਰਾ ਪੰਜਾਬ ਸਬਜਾ ਕਰ ਲਿਆ ਐ ਇੰਨਾ ਕਾਲੀ ਦਲ ਦੇ ਜਥੇਬੰਦੀ ਤੋਂ ਡਰ ਗਿਆ ਵਰਕਰਾਂ ਤੋਂ ਡਰ ਗਿਆ ਕਿ ਅੱਜ ਘਰ ਘਰ ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰਨ ਰੁਕੀ ਜਾਂਦੀ ਵੜੀ ਜਾਂਦੀ ਹੈ ਡੈਮੋਕਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਐ ਹਰ ਇਨਸਾਨ ਦੇ ਐ ਸਾਰੇ ਉਹਨੇ ਖਤਮ ਕਰ ਦਿੱਤੇ ਐ ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ ਮੈਂ ਆਪ ਵੀ ਉਹਨੂੰ ਦੱਸਣਾ ਚਾਹਣਾ ਹੈ ਆਓ ਇਕੱਠੇ ਹੋਈਏ ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ ਇਸ ਕੇਜਰੀਵਾਲ ਨੇ ਨਿਸ਼ਾਨਾ ਰੱਖ ਬਣਾ ਲਿਆ ਹੈ ਕਿ 1.5 ਸਾਲ ਵਿੱਚ ਮੈਂ 10000 ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਉਹ 40000 ਏਕੜ ਜ਼ਮੀਨ ਐਕਵਾਇਰ ਕਰਦਾ ਜਿਹੜੇ ਨਵੇਂ ਐਕਟ ਦੇ ਕੀਤਾ ਮਤਲਬ ਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਜੋ ਠੇਕੇਦਾਰਾਂ ਨੂੰ ਦਊਗਾ ਪਰ ਅਸੀਂ ਇਕਾਲੀ ਦਲ ਦੇ ਵਰਕਰ ਇੱਕ ਇੱਕ ਵਰਕਰ ਨਾਲ ਬੇਨਤੀ ਕਰਨਾ ਚਾਹਣਾ ਹੈ ਇੱਕ ਇੱਕ ਵਰਕਰ ਹਰ ਕਮਾਨੀ ਦਊਗਾ ਪਰ ਪੰਜਾਬ ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲਾ